ਪਿੰਦਰ, ਉਹ ਤਾਂ ਅੰਦਰ ਹੋ ਜਾਣਾ ਸੀਗਾ, ਬਾਹਰ ਹੀ ਲੰਮੇ ਪਿਆ ਵਾਂ।
ਨਹੀਂ ਮੰਮੀ, ਹਜੇ ਹੁਣੇ ਬੈਠਾ ਹਾਂ, ਪੱਠੇ ਪੁੱਠੇ ਪਾ ਕੇ ਹਟਿਆ ਹਾਂ।
ਮੇਰੀ ਗੱਲ ਸੁਣ। ਅੱਛਾ, ਪੱਠੇ ਪਾਏ ਸੀਗੇ?
ਕਦੋਂ ਦੇ ਆਏ?
ਅਸੀਂ ਤਾਂ ਪੁੱਤ ਆ ਗਏ ਪਾਣੀ ਪੂਣੀ ਪੀ ਕੇ, ਤੇ ਮੈਂ ਕਿਹਾ ਚੱਲ ਵੇਹਨੀ ਆ ਜਾ ਕੇ, ਬਾਹਰ ਹੀ ਲੰਮੇ ਪਿਆ ਵਾ। ਤੇ ਕੀ ਗੱਲ, ਤੂੰ ਅੰਦਰ ਹੀ ਚੱਲ ਜਾਣਾ ਸੀਗਾ।
ਉਹ ਇੱਥੇ ਵਾਹਵਾ ਵਧੀਆ ਹਵਾ ਜੀ ਆਉਣ ਡਈ ਤੇ ਮੈਂ ਇੱਥੇ ਲੰਮੇ ਪੈ ਗਿਆ।
ਹਵਾ ਸਵਾਹ ਵਾ, ਅੰਤਰੀ ਗੋਡੇ ਗੋਡੇ ਗਰਮੀ ਆ।
ਉਹ ਚਲੋ ਫਿਰ ਮੰਮੀ, ਕੋਈ ਗੱਲ ਨਹੀਂ। ਤੁਸੀਂ ਇਹ ਦੱਸੋ ਵੀ ਕਿੱਦਾਂ ਕਿੱਦਾਂ ਉਤਰਦਾ, ਪੈਸੇ ਦੇ ਕੇ ਆ ਕਿ ਚੱਕ ਹੀ ਦੇ ਆਇਓ?
ਹਾਂ, ਨਹੀਂ, ਚੈੱਕ ਦੇ ਆਏ ਪੁੱਤ।
ਅੱਛਾ।
ਤੇ ਤੈਨੂੰ ਮੈਂ ਦੱਸਾਂ, ਤੇਰੀ ਭੈਣ ਦੀ ਇੱਜ਼ਤ ਵੱਧ ਗਈ ਉੱਥੇ। ਉਹਦੀ ਸੱਸ ਵੀ ਇੰਨੀ ਖੁਸ਼ ਸੀ ਤੇ ਪ੍ਰਾਹੁਣਾ ਵੀ ਇੰਨਾ ਖੁਸ਼ ਸੀ ਵੀ ਦੱਸ ਹੀ ਨਹੀਂ ਸਕਦੀ ਮੈਂ।
ਅੱਛਾ ਮੰਮੀ।
ਆਹੋ, ਤੇ ਚੱਲ ਪੁੱਤ, ਜਿੱਦਾਂ ਮਰਜ਼ੀ ਆ, ਧੀ ਭੈਣ ਦੇ ਮਗਰ ਰਹੀਏ ਨਾ ਤੇ ਫੇਰ ਹੀ ਧੀਆਂ ਭੈਣਾਂ ਵਸਦੀਆਂ ਵਾ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਏ।
ਆਹ, ਤੇ ਆਹ ਤੇ ਬੜਾ ਹੀ ਵਧੀਆ ਕੰਮ ਹੋਇਆ ਜਦ ਤੂੰ ਸਲਾਹ ਦੇਤੀ ਨਾ ਚੈੱਕ ਦੀ। ਅਗਲਾ ਜਦੋਂ ਜੀ ਕਰੂਗਾ ਉਦੋਂ ਆਪਣੀ ਡੇਟ ਭਰੂਗਾ ਉੱਤੇ ਤੇ ਕਢਾ ਲਊਗਾ, ਠੀਕ ਵਾ ਨਾ?
ਹੋਰ ਇਹ ਹੈ ਵੀ ਘਰ ਪਏ ਪੈਸੇ ਜਿਹੜੇ ਵਰਤੇ ਜਾਂਦੇ ਨੇ, ਤੇ ਅਗਲੇ ਜਦੋਂ ਹਨਾ ਲੋੜ ਹੋਏਗੀ ਤੋਂ ਕਢਾ ਕੇ ਤੇ ਦੂਜਾ ਨਾਲ ਦੇ ਦੇਣਗੇ।
ਹੂੰ, ਆਪੇ ਕਢਾ ਲਊਗਾ। ਆਹੋ, ਪਰ ਇੱਕ ਗੱਲ ਆ ਵੀ ਸੱਸ ਵੀ ਉਹਦੀ ਬੜੀ ਖੁਸ਼ ਸੀਗੀ।
ਖੁਸ਼ ਤੇ ਮੰਮੀ ਹੋਣਾ ਹੀ ਹੈ।
ਹੂੰ,
ਹੁਣ ਇਹ ਆ ਵੀ ਆਪ ਵੀ ਚੰਗੇ ਰਹੀਏ ਤੇ ਫੇਰ ਹੀ ਹੈ ਨਾ। ਹੁਣ ਅਮਨ ਤੁਸੀਂ ਸਮਝਾ ਕੇ ਆਉਣਾ ਸੀ ਓਦਾਂ।
ਫੇਰ ਹੀ ਆ ਪੁੱਤ। ਨਹੀਂ, ਮੈਂ ਸਮਝਾਇਆ ਸੀਗਾ, ਆਂਦੀ ਮੰਮੀ ਕੋਈ ਨਹੀਂ, ਹੁਣ ਮੈਨੂੰ ਸਮਝ ਲੱਗ ਗਈ ਆ ਵੀ ਮੇਰਾ ਘਰ ਵਾ।
ਆਹੋ ਬਿਲਕੁਲ। ਤੇ
ਆਹੋ, ਤੇ ਮੈਨੂੰ ਆਪਣੇ ਘਰ ਦੀ ਲੋੜ ਵਾ। ਤੇ ਪ੍ਰਾਹੁਣਾ ਵੀ ਕਹਿੰਦਾ ਸੀ ਵੀ ਐਵੇਂ ਤੁਹਾਨੂੰ ਅਸੀਂ ਤੰਗੀ ਦਿੱਤੀ, ਤੇ ਮੈਂ ਕਿਹਾ ਤੰਗੀ ਵਾਲੀ ਕਿਹੜੀ ਗੱਲ ਆ ਪੁੱਤ।
ਉਹ ਚਲੋ ਮੰਮੀ, ਭੈਣ ਭਰਾ ਇੱਕ ਦੂਜੇ ਦੇ ਕੰਮ ਆਉਂਦਾ ਵਾ।
ਆਹੋ, ਤੇ ਉਹ ਤਾਂ ਕਹਿਣ ਡਿਆ ਸੀ ਕਿੱਲਾ ਡੇਢ ਕਿੱਲਾ ਵਾ।
ਉਦਾਂ ਪੈਲੀ ਲੈਣ ਕਿੰਨੀ ਕੁ ਲੱਗੇ ਨੇ? ਅੱਛਾ,
ਆਹੋ, ਆਂਦਾ ਨਾਲ ਲੱਗਦੀ ਆ ਤੇ ਚੱਲ ਬੰਨੇ ਦੇ ਤੇ ਚੱਲ ਲੈ ਲੈਨੇ, ਸਾਡੀ ਆਪਣੀ ਹੋ ਜੂ, ਚੱਕ ਬਣ ਜੂਗਾ।
ਚਲੋ ਵਧੀਆ, ਇੰਨੀ ਮਹਿੰਗਾਈ 'ਚ ਤੇ ਮੰਮੀ ਮਰਲਾ ਨਹੀਂ ਲਿਆ ਜਾਂਦਾ, ਤੇ ਮੈਂ ਨਾ ਫੇਰ ਵੀ ਚੰਗੇ ਨੇ, ਵੇਖ ਲਓ ਅਜੇ ਵੀ ਪੈਲੀ ਨਹੀਂ ਛੱਡਦੇ।
ਆਹੋ, ਨਹੀਂ ਲਿਆ ਜਾਂਦਾ ਪੁੱਤ। ਤੇ ਨਹੀਂ, ਉਹਦੀ ਸੱਸ ਕਹਿਣ ਡਈ, ਆਹੋ ਉਹਦੀ ਸੱਸ ਕਹਿੰਦੀ ਸੀ ਮੇਰੇ ਕੋਲ ਜਿੰਨਾ ਸੋਨਾ ਸੀ ਮੈਂ ਸਾਰਾ ਹੀ ਦੇਤਾ ਵਾ। ਤੇ ਆਂਦੀ ਅਮਨ ਕੋ ਵੀ ਲਿਆ ਵਾ ਤੇ ਇਹਨੂੰ ਕਿਉਂ ਦਿਲ 'ਚ ਨਾ ਕੁਛ ਕਰੇ।
ਅੱਛਾ,
ਤੇ ਮੈਂ ਕਿਹਾ ਅਮਨ ਦੀ ਚੀਜ਼ ਬਣ ਡਈ ਆ।
ਇਹਨਾਂ ਲਈ ਬਣ ਡਿਆ ਸਭ ਕੁਝ।
ਆਹੋ, ਤੇ ਮੈਂ ਕਿਹਾ ਇੰਨੇ ਦਿਲ ਵਿੱਚ ਕਿਉਂ ਕਰਨਾ ਵਾ ਹੈਂ।
ਆਹੋ,
ਤੇ ਆਂਦੀ ਸੀ ਓਦਾਂ ਥੋੜਾ ਬਹੁਤਾ ਪਾਉਣ ਵਾਸਤੇ ਮੈਂ ਰੱਖਿਆ, ਮੈਂ ਸਾਰਾ ਨੀਗਾ ਦਿੱਤਾ।
ਠੀਕ ਹੈ ਠੀਕ ਹੈ।
ਆਹੋ, ਤੇ ਇਹ ਆ ਵੀ ਚੱਲ ਇੱਜ਼ਤ ਰਹਿ ਗਈ ਸਾਡੀ ਧੀ ਦੀ। ਜਦੋਂ ਆਪਾਂ ਗਏ ਆ ਨਾ ਤੇ ਬੜੇ ਖੁਸ਼ ਹੋਏ ਮਾਂ ਪੁੱਤ।
ਅੱਛਾ।
ਆਹੋ, ਤੇ ਪਰ ਪੁੱਤ ਮੈਨੂੰ ਇੱਕ ਗੱਲ ਦੱਸ ਵੀ ਸਨੀ ਜਿਹੜਾ ਵਾ ਇਹ ਕਿੱਦਾਂ ਦੀਆਂ ਹਰਕਤਾਂ ਕਰਦਾ ਵਾ?
ਹੂੰ।
ਮੈਨੂੰ ਤੇ ਏਦਾਂ ਲੱਗਦਾ ਜਿੱਦਾਂ ਇਹਦੀ ਭੈਣ ਹੀ ਨਹੀਂ ਹੁੰਦੀ।
ਉਹ ਐਵੇਂ ਮੰਮੀ ਜਾਣ ਕੇ ਕਰਦਾ ਰਹਿੰਦਾ ਵਾ।
ਭਲਾ ਏਦਾਂ ਕਰਨਾ ਚਾਹੀਦਾ ਵਾ?
ਅਗਲਿਆਂ ਅਗਲਿਆਂ ਭਲਾ ਕਿਹੜੇ ਪੈਸੇ ਨਹੀਂ ਦੇਣੇ, ਦੇ ਹੀ ਦੇਣੇ ਆ। ਜੇ ਨਾ ਨਾ ਮੰਮੀ ਆਪਾਂ ਹੁਣ ਕਰਦੇ ਤੇ ਸਾਰੀ ਉਮਰ ਆਪਾਂ ਗੱਲਾਂ ਸੁਣਦੇ ਰਹਿਣਾ ਸੀ ਉਹਨਾਂ ਕੋਲੋਂ।
ਪੁੱਤ ਥੱਲੇ ਲੱਗ ਜਾਣਾ ਸੀਗਾ।
ਤੇ ਹੋਰ
ਅਗਲਾ ਕਹਿਣ ਡਿਆ ਵਾ ਵੀ ਆ ਕਣਕ ਸੁੱਟੀ ਗਈ ਆ ਹੁਣ, ਤੇ ਜੇ ਝੋਨਾ ਆਉਂਦਾ ਮੰਮੀ ਤੇ ਤੁਹਾਡੇ ਪੈਸੇ ਪਹਿਲਾਂ ਸਭ ਤੋਂ ਵਾਪਸ ਕਰਨੇ ਆ।
ਹਾਂਜੀ, ਤੁਸੀਂ ਕਹਿਣਾ ਸੀ ਕੋਈ ਗੱਲ ਨਹੀਂ, ਜੋ ਕਿ ਮੰਮੀ ਸਾਲ ਡੇਢ ਵਰਤ ਵੀ ਲੈਣਗੇ ਤੇ ਕਿੱਡੀ ਕੁ ਗੱਲ ਹੈ।
ਆਹੋ, ਹੂੰ, ਨਹੀਂ ਮੈਂ ਤਾਂ ਪੁੱਤ ਕਹਿ ਹੀ ਆ, ਮੈਂ ਕਿਹਾ ਬਾਕੀ ਤੁਸੀਂ ਆਪਣਾ ਭਾਰ ਹੌਲਾ ਕਰ ਲਿਓ, ਤੁਹਾਡੀ ਕੋਈ ਗੱਲ ਨਹੀਂ, ਹਨਾ।
ਆਹੋ ਹਾਂ ਬਿਲਕੁਲ। ਤੇ
ਤੇ ਓਦਾਂ ਪੁੱਤ ਤੂੰ ਫਰਜ਼ ਨਿਭਾਉਣਾ ਵਾ ਸਾਰੇ ਭਰਾਵਾਂ ਵਾਲੇ, ਤੇ ਪਰ ਇਹਨੂੰ ਤੇ ਸ਼ਰਮ ਹੀ ਹੈ, ਇਹਨੂੰ ਮਾਸਾ ਮਾੜਾ ਮੋਟਾ ਸਮਝਾਇਆ ਕਰ ਕਿਤੇ।
ਕੋਈ ਨਹੀਂ ਮੰਮੀ, ਆਪੇ ਉਹਨੂੰ ਵੀ ਆ ਜਾਏਗੀ ਸਮਝ।
ਕਿੱਥੇ ਸਮਝ ਆਉਣੀ ਐ ਇਹਨੂੰ, ਜਦੋਂ ਵੇਖ ਲਓ ਉਖੜਿਆ ਹੀ ਪੈਂਦਾ, ਉਖੜਿਆ ਹੀ ਪੈਂਦਾ ਵਾ।
ਹੈ ਤਾਂ ਸਹੀ, ਪਰ ਹੁਣ ਕੀ ਕਰੀਏ, ਉਹਦਾ ਸੁਭਾਅ ਹੀ ਇਦਾਂ ਦਾ ਹੈ।
ਪਰ ਫਿਰ ਵੀ ਜਿੱਥੇ ਭੈਣ ਭਰਾਵਾਂ ਸਾਥ ਦੇਣਾ ਤੇ ਭੈਣ ਭਰਾਵਾਂ ਦੇਣਾ ਹੁੰਦਾ ਵਾ, ਠੀਕ ਆ ਨਾ?
ਕੋਈ ਨਹੀਂ ਮੰਮੀ, ਸਮਝਾਵਾਂਗੇ ਇਹਨੂੰ ਵੀ।
ਆਹੋ, ਇਹਨੂੰ ਸਮਝਾਵੀਂ ਵੀ ਏਦਾਂ ਨਹੀਂ ਕਰੀਦਾ ਹੁੰਦਾ, ਤੂੰ ਭਰਾ ਵਾ, ਭੈਣ ਵਾ ਤੁਹਾਡੀ।
ਕੋਈ ਗੱਲ ਕੋਈ ਨਹੀਂ, ਕੋਈ ਨਹੀਂ।
ਆਹੋ, ਚੱਲ ਆ ਜਾ ਅੰਦਰ, ਘੁੱਟ ਚਾਹ ਬਣਾਉਣੇ ਪੀਨੇ ਆ।
ਚਲੋ ਕੋਈ ਨਹੀਂ, ਆ ਗਿਆ ਮੈਂ।
ਆ ਜਾ ਆ ਜਾ।
ਵੇਖ ਲੈ, ਅਮਨ ਨੂੰ ਪੈਸੇ ਦੇ ਕੇ ਆਏ ਤੇ ਮੰਮੀ ਕਿੰਨੇ ਖੁਸ਼ ਨੇ, ਤੇ ਨਾਲੇ ਕਹਿਣ ਡੇ ਵੀ ਉਹਦੀ ਸੱਸ ਵੀ ਬੜਾ ਉਹਨਾਂ ਨਾਲ ਕਰਦੀ ਏ। ਜੇ ਤੁਸੀਂ ਵੀ ਆਪਣੀਆਂ ਨੂੰਹਾਂ ਨਾਲ ਕਰੋ ਤਾਂ ਸਾਡੇ ਘਰ ਵੀ ਸਭ ਕੁਝ ਵਧੀਆ ਹੋ ਜੇ।
ਦੀਦੀ ਲੱਗਾ ਨੀ ਹਾਲੇ ਝਾੜੂ?
ਬਸ ਲੱਗ ਗਿਆ ਵਾ, ਆ ਇੱਥੇ ਕਿੰਨਾ ਕੀ ਰਹਿ ਗਿਆ ਸੀਗਾ। ਮੈਂ ਚੱਲ ਲਾ ਕੇ ਨਾ ਤੇ ਫਿਰ ਅੰਦਰ ਪੋਚੇ ਲਾਉਣੀ ਆ।
ਪੋਚੇ ਤੁਸੀਂ ਨਹੀਂ ਲਾਉਣੇ ਹੈਗੇ, ਮੈਂ ਮੰਮੀ ਨੂੰ ਆਨੀ ਆ, ਆਪੇ ਉਹ ਲਾਉਣਗੇ। ਅਸੀਂ ਨੌਕਰ ਲੱਗੇ ਕਿ ਸਾਰਾ ਕੰਮ ਅਸੀਂ ਕਰਨਾ ਵਾ?
ਚੱਲ ਰਹਿਣ ਦੇ ਨਾ, ਲਾ ਲੈਨੇ ਆ। ਕਿੰਨੇ ਆ ਕਿਤੇ, ਮੈਂ ਲਾ ਲੈਨੀ ਆ ਪੋਚੇ।
ਕਿਉਂ, ਕਿਹੜੀ ਗੱਲੋਂ ਅਸੀਂ ਲਾ ਲੈਨੇ ਆ? ਉਹ ਤੇ ਕਿਸੇ ਦੇ ਬਣਦੇ ਨਹੀਂ ਹੈਗੇ, ਅਸੀਂ ਐਵੇਂ ਕੰਮ ਕਰਦੇ ਫਿਰੀਏ ਉਹਨਾਂ ਦਾ। ਚੁੱਪ ਕਰਕੇ ਤੇ ਬੈਠੇ ਰਹੋ ਤੁਸੀਂ, ਮੈਂ ਕਹਿੰਨੀ ਉਹਨਾਂ ਨੂੰ।
ਚੱਲ ਵੇਖ ਲੈ ਕਹਿ ਕੇ, ਜੇ ਤੇ ਲਾਉਂਦੇ ਠੀਕ ਨੇ ਤੇ ਆਪ ਲਾ ਲੈਨੇ ਆ, ਬਹੁਤਾ ਨਾ ਲੜੀ ਨਾ ਤੂੰ ਹੁਣ।
ਚੰਗਾ। ਵੇਹਾਂ ਕਿੱਦਾਂ ਮਹਾਰਾਣੀ ਸੁੱਤੀ ਏ। ਮੰਮੀ ਉੱਠੋ ਤਾਂ। ਕੋਈ
ਹਾਏ ਹਾਏ, ਕੀ ਗੱਲ ਵਾ?
ਕੋਈ ਕੰਮ ਕਰ ਨਹੀਂ ਹੈਗਾ ਤੁਹਾਨੂੰ?
ਨੀ ਤੈਨੂੰ ਕੀ ਲੱਗੇ ਮੇਰੇ ਕੰਮ ਕਰਨਾ? ਤੂੰ ਕਿਹੜਾ ਰੋਟੀਆਂ ਪਕਾ ਕੇ ਮੇਰੇ ਮੂੰਹ 'ਚ ਪਾਉਣੀਆਂ ਵਾ, ਠੀਕ ਆ ਨਾ?
ਤੇ ਮੈਂ ਪਾਉਣ ਵੀ ਨਹੀਂ ਲੱਗੀ ਹੈਗੀ, ਤੁਸੀਂ ਖਾਣ ਜੋਗੇ ਨਹੀਂ ਹੈਗੇ ਕਿ ਤੁਹਾਨੂੰ ਰੋਟੀਆਂ ਪਕਾ ਕੇ ਤੇ ਖਵਾਈਏ।
ਨੀ ਆ ਜੋੜੇ ਤੇਰੇ ਗੜੀ ਹੱਥ, ਮੈਂ ਨੀ ਤੇਰੀਆਂ ਰੋਟੀਆਂ ਪੱਕੀਆਂ ਖਾਂਦੀ, ਠੀਕ ਆ ਨਾ? ਸੁੱਤੀ ਸੀ ਮੈਂ, ਕਿੱਡੀ ਸੋਹਣੀ ਨੀਂਦ ਆਈ ਸੀਗੀ, ਆਉਂਦਿਆਂ ਠਾਲਤਾ ਦਵਾ ਦਵਾ। ਬਿਮਾਰੀ ਕੀ ਆ ਤੈਨੂੰ?
ਨਾ ਕਿਹੜੀ ਗੱਲੋਂ ਤੁਹਾਨੂੰ ਸੌਂ ਲੈਂਦੀ ਏ? ਆਪ ਤੁਸੀਂ ਸਾਨੂੰ ਸੌਣ ਦਿੰਦੇ ਹੋ ਨਾ, ਆਪ ਟੇਕ ਕੇ ਬਹਿਣਾ ਹੁੰਦਾ ਵਾ ਨਾ ਕਿਸੇ ਨੂੰ ਬਹਿਣ ਦਿੰਦੇ ਹੋ, ਰਾਖੀਆਂ ਕਰਦੇ ਫਿਰਦੇ ਹੋ। ਤੁਹਾਨੂੰ ਭਲਾ ਕੀ ਹੋ ਚੱਲਿਆ ਸੀ? ਸਾਰਿਆਂ ਦੇ ਨਾਲ ਹੀ ਆ ਅਸੀਂ ਵੀ।
ਚੁੱਪ ਕਰਕੇ ਬਹਿ ਜਾ, ਬਹੁਤੀ ਅੱਖਾਂ ਨਾ ਕੱਢ ਮੇਰੇ ਵੱਲ, ਠੀਕ ਆ ਨਾ? ਆਪਣਾ ਮੈਂ ਰੋਟੀ ਪਾਣੀ ਪਕਾਉਣਾ ਵਾ, ਜਿੱਦਾਂ ਮਰਜ਼ੀ ਪਕਾਵਾਂ ਨਾ ਪਕਾਵਾਂ, ਤੈਨੂੰ ਕੀ?
ਤੇ ਜੇ ਕੋਈ ਇੱਥੇ ਆ ਜੇ, ਜਿਹੜਾ ਖਲਾਰਾ ਪਿਆ ਉਹ ਕਿੰਨੇ ਸਾਂਭਣਾ ਵਾ? ਉੱਠ ਕੇ ਤੇ ਪੋਚਾ ਫੇਰੋ, ਝਾੜੂ ਅਸੀਂ ਲਾਤਾ ਵਾ।
ਅੱਛਾ, ਹੂੰ, ਤੁਹਾਡੇ ਹੱਥਾਂ ਨੂੰ ਮਹਿੰਦੀਆਂ ਚ ਲੱਗੀਆਂ ਵਾ ਵੀ ਪੋਚੇ ਮੈਂ ਲਾਵਾਂ।
ਮਹਿੰਦੀਆਂ ਲੱਗੀਆਂ ਵਾ।
ਸ਼ਰਮ ਤੇ ਨਹੀਂ ਆਉਂਦੀ ਆਹ ਗੱਲ ਕਰਦੀ ਨੂੰ, ਹਨਾ? ਹੁਣ ਬੁੱਢੇ ਬਾਰੇ ਮੇਰੇ ਕੋਲ ਪੋਚੇ ਲਵਾਓ, ਆਪਣੀਆਂ ਮਾਵਾਂ ਕੋਲ ਲਵਾਓ ਪੋਚੇ ਜਾ ਕੇ, ਜਿੱਥੇ ਤੁਹਾਨੂੰ ਪੀੜ ਹੁੰਦੀ ਆ।
ਤੁਹਾਡੀਆਂ ਮਾਵਾਂ ਕਰਦੀਆਂ ਹੀ ਆ, ਉਹ ਤੁਹਾਡੇ ਵਾਂਗੂ ਨਹੀਂ ਕਰਦੀਆਂ।
ਬਹੁਤ ਕਰਦੀਆਂ ਵਾ, ਮੈਨੂੰ ਭੁਲੇਖਾ ਭਲਾ ਉਹਨਾਂ ਦਾ, ਸਭ ਕੁਝ ਜਾਣਨੀ ਆ ਚੰਗੀ ਤਰ੍ਹਾਂ ਮੈਂ।
ਆਹੋ, ਤੁਹਾਡਾ ਭਲਾ ਕਿਸੇ ਨੂੰ ਪਤਾ ਨਹੀਂ ਨਾ ਵੀ ਤੁਸੀਂ ਕਿੰਨੇ ਕੁ ਪਾਣੀ ਚੋਂ।
ਆਹ ਹੂੰ ਨਹੀਂ ਸ਼ਰਮ ਨਹੀਂ ਆਉਂਦੀ ਤੈਨੂੰ ਆਹ ਗੱਲ ਕਹਿੰਦੀ ਨੂੰ ਮੈਨੂੰ ਆਣ ਕੇ?
ਨਹੀਂ ਆਉਂਦੀ ਮੈਨੂੰ।
ਹੈ ਕਿੱਦਾਂ ਆਰਡਰ ਕਰਨ ਆਈ ਆ? ਨਹੀਂ ਲਾਉਂਦੀ ਪੋਚੇ, ਜਾ ਲਾ ਲਾ ਜ਼ੋਰ।
ਨਹੀਂ ਤੇ ਤੁਹਾਨੂੰ ਲੜਨ ਲੱਗਿਆ ਨੂੰ ਨਹੀਂ ਕੁਝ ਹੁੰਦਾ, ਕੰਮ ਕਰਨ ਵਾਲੀ ਤੁਹਾਨੂੰ ਮੌਤ ਹੀ ਪੈ ਜਾਂਦੀ ਏ।
ਨਹੀਂ ਲੜਨ ਮੈਂ ਡਈ ਆ? ਲੜਨ ਤੇ ਤੂੰ ਆਈ ਆ, ਮੈਂ ਤੇ ਆਰਾਮ ਨਾਲ ਸੁੱਤੀ ਸੀਗੀ, ਪਤਾ ਨਹੀਂ ਕੀ ਖਾ ਲਿਆ ਇਹਨੇ ਸਵੇਰੇ ਸਵੇਰੇ।
ਬਹੁਤੀਆਂ ਨੇ ਮੈਨੂੰ ਗੱਲਾਂ ਨਾ ਸੁਣਾਓ, ਉੱਠ ਕੇ ਤੇ ਆਪਣਾ ਕੰਮ ਕਰੋ। ਮੇਰੇ ਵੱਲੋਂ ਭਾਵੇਂ ਹਾਸੇ ਕਰ ਲਓ, ਭਾਵੇਂ ਰੋ ਕੇ ਕਰ ਲਓ, ਆਪਣੇ ਹਿੱਸੇ ਦਾ ਕੰਮ ਨਾ ਤੁਹਾਨੂੰ ਹੀ ਕਰਨਾ ਪੈਣਾ ਵਾ।
ਅੱਛਾ, ਤੈਨੂੰ ਤੇ ਮੈਂ ਦੱਸਣੀ ਆ ਨੀ, ਵੱਡੀ ਆਰਡਰ ਲੱਗੀ ਮਾਰਨ ਮੇਰੇ ਤੇ ਹੈ।
ਨੀ ਕੀ ਦੱਸਦੇ ਹੋ ਤੁਸੀਂ ਮੈਨੂੰ?
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਵੇਖ ਨਾ ਪੁੱਤ, ਤੇਰੀਆਂ ਮਾਵਾਂ ਵਰਗੀ ਏਦਾਂ ਥੋੜਾ ਕੋਈ ਹੁੰਦਾ ਕਿਸੇ ਨੂੰ।
ਆ ਵੇਖ ਲੋ, ਸੁਣ ਲਿਆ ਨਾ ਆਪਣੇ ਕੰਨੀ, ਕੂਣ ਦੀ ਅਕਲ ਵੇਖ ਲੋ ਕਿੰਨੀ ਇਹਨੂੰ।
ਜੇ ਇਹ ਮਾਂ ਬਣਨਾ ਤੇ ਇਹਨਾਂ ਨੂੰ ਮੰਜੇ ਤੇ ਬਿਠਾ ਕੇ ਖਵਾਈਏ, ਪੁੰਜੇ ਪੈਰ ਨਾ ਲਾਉਣ ਦਈਏ, ਪਰ ਇਹ ਮਾਂ ਬਣਦੇ ਨਹੀਂ ਨਾ।
ਜੀਵਨ, ਤੂੰ ਨਾ ਅਰਮਾਨ ਨਾਲ ਬੈਠ ਪੁੱਤ, ਜੇ ਕੋਈ ਗੱਲਬਾਤ ਹੈ ਤੂੰ ਮੈਨੂੰ ਦੱਸ।
ਕਿਉਂ, ਤੁਹਾਡੇ ਨਾਲ ਅਸੀਂ ਕਿਹੜੀ ਗੱਲ ਕਰੀਏ ਡੈਡੀ ਜੀ? ਤੁਹਾਡੇ ਨਾਲ ਸਾਡੀ ਕੋਈ ਗੱਲ ਹੈ ਹੀ ਨਹੀਂ ਆ। ਜਦੋਂ ਆਡੇ ਤੇ ਇਹ ਲੈਂਦੇ ਨੇ ਸਾਡੇ ਨਾਲ, ਤੇ ਅਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ।
ਗੱਲ ਤੇ ਆ ਕੰਮ ਦੀ ਆ ਨਾ ਜੀਵਨ, ਜਿਹੜਾ ਤੇਰੇ ਹਿੱਸੇ ਹੁੰਦਾ ਨਾ ਆਪਣਾ ਕਰ ਲਿਆ ਕਰ ਟਾਈਮ ਨਾਲ।
ਨਹੀਂ, ਮੇਰੀ ਗੱਲ ਸੁਣੋ, ਨੌਵਾਂ ਧੀਆਂ ਵਾਂ ਤੇ ਸੱਸ ਤੇ ਆਰਡਰ ਮਾਰਨ ਡੀਆਂ ਵੀ ਸੱਸ ਲਾਵੇ ਪੋਚੇ। ਇਹਨਾਂ ਨੂੰ ਹੈ ਸ਼ਰਮ ਦਾ ਘਾਟਾ? ਕੋ ਚਾਰ ਬੰਦੇ ਮੈਂ ਇਕੱਠੇ ਕਰਾਂ ਤੇ ਫੇਰ ਇਹਨਾਂ ਨੂੰ ਪੁੱਛਣ।
ਜੀਵਨ, ਮੇਰੀ ਪਹਿਲਾਂ ਗੱਲ ਸੁਣ, ਜਦੋਂ ਅੱਡ ਹੋ ਜਾਈਏ ਨਾ ਫਿਰ ਆਪੋ ਆਪਣਾ ਕਰਨਾ ਹੀ ਪੈਣਾ ਵਾ।
ਅੱਛਾ, ਮਰ ਗਈ ਮੈਂ ਘਰ ਬਣਾਉਂਦੀ ਹੈ, ਇਹ ਹੁਣ ਮੇਰੇ ਤੇ ਆਰਡਰ ਮਾਰਨਗੀਆਂ।
ਵੇਖ ਗੱਲ ਸੁਣ ਪੁੱਤ ਨਵ, ਜੇ ਤੇਰੇ ਕੋਲ ਨਹੀਂ ਨਾ ਹੁੰਦਾ ਤੇ ਸ਼ਰਨ ਨੂੰ ਕਹਿ ਦੇ, ਉਹ ਆਪੇ ਕਰ ਦੂਗੀ।
ਡੈਡੀ, ਪੋਚੇ ਦੀ ਤੇ ਕੋਈ ਗੱਲ ਨਹੀਂ ਆ, ਉਹ ਤੇ ਭਾਵੇਂ ਮੈਂ ਵੀ ਲਾ ਦਾਂ, ਪਰ ਇਹਨਾਂ ਨੂੰ ਸਬਕ ਸਿਖਾਉਣਾ ਸੀ, ਇਹ ਨੀ ਨਾ ਕਿਸੇ ਨੂੰ ਕੁਝ ਸਮਝਦੇ।
ਤੇ ਚੱਲ ਪੁੱਤ, ਤੇਰੀਆਂ ਮਾਵਾਂ ਵਰਗੀਆਂ, ਐਡਾ ਨਹੀਂ ਲੰਮਾ ਸੋਚੀਦਾ ਹੁੰਦਾ।
ਵੇਖਾਂ ਆਈ ਵੱਡੀ ਮੈਨੂੰ ਸਬਕ ਸਿਖਾਉਣ। ਆ ਤੇਵਰ ਵੇਖੇ ਨਾ ਆਪਣੀ ਦੇ।
ਉਹ ਮੇਰੀ ਗੱਲ ਸੁਣ, ਉਹ ਛੱਡ, ਤੂੰ ਗੱਲ ਨਾ ਕੇਵਲ ਹੌਸਲੇ ਨਾਲ ਕਰਿਆ ਕਰ। ਉਹਨੂੰ ਕਹਿ ਦੀ ਚੱਲ ਮੈਂ ਪੁੱਤ ਕਰ ਦੂੰਗੀ, ਤੇ ਪੁੱਤ ਮੇਰਾ ਠੀਕ ਨਹੀਂ, ਤੂੰ ਕਰ ਦੇ।
ਨਹੀਂ। ਮੇਰੀ ਗੱਲ ਸੁਣੋ, ਮੈਂ ਤੇ ਆਰਾਮ ਨਾਲ ਸੁੱਤੀ ਸੀਗੀ, ਲੜਾਈ ਲੜਨ ਤੇ ਇਹ ਆਈ ਹੈ ਮੇਰੇ ਨਾਲ।
ਉਹ ਲੋਕੀ ਪਿਆਰ ਲੋਕੀ ਪਿਆਰ ਨਾਲ ਵੀ ਕੰਮ ਕਰਾ ਲੈਂਦੇ ਆ, ਜ਼ਬਾਨ ਤੇ ਤੇਰੀ ਵੀ ਬੜੀ ਮਾੜੀ ਆ, ਮੈਂ ਕਿਹਨੂੰ ਕੀ ਆਖਾਂ ਹੈ?
ਮੈਂ ਇਹਨਾਂ ਨੂੰ ਕੀ ਆਨੀ ਆ? ਨਹੀਂ, ਜਦ ਜਦੋਂ ਅਗਲਾ ਆਣ ਕੇ ਸਿਰ ਤੇ ਹੀ ਚੜ ਜੇ ਤੇ ਫਿਰ ਮੈਂ ਹੱਥ ਜੋੜਿਆ ਕਰਾਂ ਇਹਨਾਂ ਦੀ ਗਾੜੀ।
ਹੱਥ ਜੋੜਿਆ ਕਰੇ।
ਗੱਲਾਂ ਕਰਦੇ ਫਿਰਦੇ ਆ।
ਤੂੰ ਆਪ ਧੀਏ ਮੇਰੇ ਕੋਲ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ, ਜੇ ਤੇਰੇ ਕੋਲ ਵੀ ਨਹੀਂ ਹੁੰਦਾ ਤੇ ਤੂੰ ਸ਼ਰਨ ਨੂੰ ਕਹਿ ਦੇ।
ਨਹੀਂ, ਤੁਸੀਂ ਤੇ ਮੇਰੇ ਵੱਲ ਦੀ ਗੱਲ ਕਰ ਲਿਆ ਕਰੋ। ਜੇ ਏਦਾਂ ਹੀ ਕੰਮ ਰਿਹਾ ਨਾ ਤੇ ਬਹੁਤੀ ਦੇਰ ਨਹੀਂ ਲੱਗਣੀ ਬਿਰਧ ਆਸ਼ਰਮ ਜਾਣ ਲੱਗਿਆ।
ਮੇਰੀ ਗੱਲ ਸੁਣ ਲਾ, ਉਹ ਇਹ ਗੱਲ ਸਮਝਦੇ ਆ ਵੀ ਅਸੀਂ ਅੱਡ ਬਾਰੀਆਂ ਵਾ, ਹੁਣ ਆਪਣੇ ਹਿੱਸੇ ਦਾ ਕੰਮ ਕਰਨਾ ਹੀ ਪੈਣਾ। ਤੈਨੂੰ ਸੁਣਾਉਣ ਆਈ ਸੀ।
ਸੁਣਾਉਣ ਆਈ ਸੀ ਮੈਨੂੰ।
ਅੱਗੇ ਇਹੋ ਦੋਵੇਂ ਕਰਦੀਆਂ ਹੁੰਦੀਆਂ ਸੀ ਨਾ।
ਮੇਰਾ ਤਾਂ ਪਤਾ ਕੀ ਜੀ ਕਰਦਾ, ਤੇਰੇ ਮਾਂ ਪਿਓ ਨੂੰ ਕਰਾਂ ਫੋਨ ਤੇ ਨਾਲੇ ਕਰਾਂ ਦੂਜੀ ਦਿਆਂ ਨੂੰ, ਤੇ ਉਹਨਾਂ ਨੂੰ ਬਿਠਾ ਲਾ ਇੱਥੇ ਵੀ ਤੁਹਾਡੀਆਂ ਨੌਵਾਂ ਤੁਹਾਡੇ ਕੋਲ ਪੋਚੇ ਲਾਉਂਦੀਆਂ ਵਾ, ਆਪੇ ਫਿਰ ਸ਼ਰਮ ਨਾਲ ਮਰਨਗੇ ਡੁੱਬ ਕੇ।
ਮੇਰੀ ਗੱਲ ਸੁਣ ਲੈ, ਜਦੋਂ ਗੱਲ ਬੰਦਿਆਂ ਜਾ ਜੇ ਨਾ, ਜਿਹੜੀ ਗੱਲ ਟੁੱਕੀ ਗਈ ਨਾ ਉਹ ਮੁੜ ਕੇ ਕੰਮ ਕਰਨਾ ਪੈਣਾ ਹੀ। ਉਹਨਾਂ ਨੂੰ ਕਹਿਣਾ ਭੈਣ ਜੀ ਜੇ ਤੁਸੀਂ ਅੱਡ ਬਾਰੇ ਤੁਹਾਨੂੰ ਕਰਨਾ ਪੈਣਾ ਵਾ।
ਕਹਿਣ ਹਾਂ ਭਲਾ ਉਹਨਾਂ ਦੀ ਨੀ ਜੁਰਤ ਵੀ ਸਾਡੇ ਘਰ ਆਣ ਕੇ ਤੇ ਮੈਨੂੰ ਇਹ ਗੱਲ ਕਹਿ ਜਾਣਾ।
ਕਿਉਂਕਿ ਉਹਨਾਂ ਨੂੰ ਤਾਂ ਨਹੀਂ ਗੱਲ, ਉਹਨਾਂ ਫੜ ਕੇ ਗੱਲ ਕਹਿ ਦੇਣੀ ਆ, ਕਿਉਂ ਸਾਰਾ ਟੱਬਰ ਇਕੱਠੇ ਆ, ਉਹਨਾਂ ਧੀ ਪੁੱਤ ਨਾਲ ਰਹਿੰਦੇ ਆ ਸਾਰੇ ਜਾਣੇ, ਉਹਨਾਂ ਨੂੰ ਤਾਂ ਨਹੀਂ ਇਹ ਗੱਲ ਮਹਿਸੂਸ ਹੋਣੀ। ਉਹਨਾਂ ਤਾਂ ਇਹੋ ਗੱਲ ਕਹਿਣਾ ਭੈਣ ਜੀ ਜਦੋਂ ਅੱਡ ਜੇ ਨਾ ਫਿਰ ਆਪਣੇ ਹਿੱਸੇ ਦਾ ਤਾਂ ਕਰਨਾ ਹੀ ਪੈਣਾ ਵਾ।
ਮੇਰੀ ਕਰਦੀ ਆ ਜੁੱਤੀ, ਠੀਕ ਆ ਨਾ? ਜੋ ਕਰਨਾ ਕਰਨ, ਮੈਂ ਲੱਗੀ ਆ ਸੌਣ, ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ। ਹੋਰ ਲੱਗੇ ਗੱਲਾਂ ਕਰਨ।
ਇਹੋ ਗੱਲਾਂ ਨੇ ਨਾ ਅੱਗੇ ਘਰ ਦਾ ਬੇੜਾ ਗਰਕ ਕੀਤਾ ਵਾ। ਜੇ ਤੂੰ ਚੰਗੀ ਹੁੰਦੀ ਨਾ ਤੇ ਇੱਥੋਂ ਤੱਕ ਨਫ਼ਰਤ ਨਾ ਹੀ ਪਹੁੰਚਦੀ। ਸਾਰੀ ਉਮਰ ਆਪਣੀਆਂ ਮਰਜ਼ੀਆਂ ਕਰ ਛੜੀਆਂ ਫੜ ਕੇ। ਉਹ ਵਾਹ ਤੇਰੇ।
ਹਾਏ, ਕੰਮ ਤੇ ਮੈਂ ਸਾਰਾ ਹੀ ਕਰ ਰਹੀ ਆ, ਹੁਣ ਮੈਂ ਥੱਕ ਗਈ ਆ। ਹੁਣ ਇੰਨਾ ਸਰੀਰ ਟੁੱਟਣ ਭੱਜਣ ਡਿਆ ਵੀ ਹੋਰ ਕੰਮ ਕਰਨ ਦਾ ਨਾ ਹੈ ਨਹੀਂ ਹਿੰਮਤ ਮੇਰੇ 'ਚ। ਏਦਾਂ ਕਰਨੀ, ਘੜੀ ਰੈਸਟ ਕਰ ਲੈਨੀ ਆ, ਫੇਰ ਹੀ ਕਰਾਂਗੀ ਜੋ ਰਹਿ ਗਿਆ।
ਕਿੱਦਾਂ ਨਾ ਕਿੱਦਾਂ ਦੀ ਆਖਣ ਡਈ ਇਹਨੂੰ ਵੀ ਆ ਮਸਾ ਸਾਫ਼ ਕਰਕੇ ਰੱਖ ਥੋੜ ਲਸਣ, ਤੇ ਹੁਣ ਮੈਨੂੰ ਕਰਨਾ ਪੈਣਾ, ਕਰਕੇ ਰੱਖਣੀ ਆ। ਚੱਲ ਰੱਖਿਆ ਉਹ ਤੇ ਕੰਮ। ਕਿੰਨਾ ਦਿਨ ਆ ਗਿਆ ਈ ਉਹ। ਪਤਾ ਨਹੀਂ ਇਹ ਕੁੜੀ ਉੱਠੀ ਨਹੀਂ ਅਜੇ ਤੱਕ। ਹੈਂ, ਅਮਨ ਉੱਠੀ ਨਹੀਂ। ਇਹਨੂੰ ਪਤਾ ਤਾਂ ਹੈ ਵੀ ਤੋਂ ਟਾਈਮ ਪੰਜ ਦਾ ਹੋ ਗਿਆ ਹੋਣਾ ਵਾ, ਤੇ ਹੁਣ ਬਥੇਰਾ ਸੌਂ ਲਿਆ ਤੇ ਹੁਣ ਉੱਠੀ ਨਹੀਂ ਤਾਂ। ਮੈਂ ਇਹਨੂੰ ਫੇਰ ਕਰਨੀ ਫਿਰ ਮੜ ਜਾ ਝਾੜੂ ਤੇ ਫੇਰ ਨਾ ਖਲਾਰਾ ਗੁੜ ਗੁੜ ਪਿਆ ਤੇ ਇਹ ਸੁੱਤੀ ਆ, ਨਾਲੇ ਇਹਨੂੰ ਵੀ ਜਦ ਖਲਾਰਾ ਸਾਂਭ ਹੀ ਲਵਾਂ। ਇਹਨੂੰ ਠਾਲ ਨਹੀਂ, ਦੱਸ ਕਿੰਨਾ ਦਿਨ ਆ ਗਿਆ ਤੇ ਉੱਠਣਾ ਕਦੋਂ ਆ ਤੇ ਕਰਨਾ ਕਦੋਂ ਆ। ਲੈ ਮੈਂ ਇਹਨੂੰ ਠਾਲਾਂ ਵੀ ਇਹ ਉੱਠੀ ਨਹੀਂ ਤਾਂ। ਨੀ ਅਮਨ, ਨੀ ਅਮਨ, ਨੀ ਉੱਠ, ਤੈਨੂੰ ਕੋਈ ਕੋਈ ਚੜ ਗਈ ਹੋਣੀ ਆ ਜੇ ਤੂੰ ਕੋਈ ਕੰਮ ਨੀ। ਕਿੰਨਾ ਦਿਨ ਆਇਆ, ਪੰਜ ਵੱਜ ਗਏ, ਉੱਤੋਂ ਤਕਾਲਾ ਪੈ ਗਈਆਂ। ਕੋਈ ਰੋਟੀ ਪਾਣੀ ਦਾ ਨੀ ਘਰ ਨੂੰ ਕੋਈ ਯਾਰ ਪਰ।
ਮੰਮੀ, ਮੈਨੂੰ ਕਿਉਂ ਠਾਲਣ ਡਈ ਹੋ?
ਹਾਂ।
ਮੇਰਾ ਸਰੀਰ ਨਹੀਂ ਠੀਕ, ਮੇਰੇ ਕੋਲ ਕੁਝ ਵੀ ਨਹੀਂ ਹੋਣ ਡਿਆ।
ਜੇ ਤੈਨੂੰ ਲਸਣ ਆਖਿਆ ਤੇ ਉੱਥੇ ਸੜ ਸੁੱਕ ਗਿਆ ਮਸਾ, ਉਹ ਹੁਣ ਸਾਫ਼ ਕਰਕੇ ਆਈ, ਚੌਂਕੇ 'ਚ ਬੌਕਰ ਨੀ ਕਿਤੇ ਫੇਰੀ ਤੂੰ ਓਦਾਂ ਹੀ ਖਲਾਰਾ ਪਿਆ ਤੇ ਹੁਣ ਫੇਰ ਕੇ ਆਈ ਆ। ਹਾਰ ਕੇ ਮੈਂ ਠਾਲਨੀ ਕੀ ਗੱਲ ਵਾ?
ਮੰਮੀ, ਮੈਨੂੰ ਨਾ ਕਦੇ ਹੀ ਮੈਂ ਕੰਮ ਕਰਨ ਤੇ ਮੇਰੇ ਕੋਲ ਹੋਣ ਨਹੀਂ ਡਿਆ।
ਹਾਂ।
ਮੇਰਾ ਸਾਰਾ ਸਰੀਰ ਟੁੱਟਣ ਭੱਜਣ ਡਿਆ ਏ। ਮੇਰਾ ਸਿਰ ਪੀੜ ਵੀ ਮੇਰੇ ਹੋਣ ਡਈ, ਢਿੱਡ 'ਚ ਵੀ ਪੀੜ ਹੋਈ ਜਾਣ ਡਈ, ਏਦਾਂ ਜਿੱਦਾਂ ਬੁਖਾਰ ਹੁੰਦਾ ਨਾਲ।
ਤੇ ਫਿਰ ਤੂੰ ਦਵਾਈ ਲਿਆ ਜਾ ਕੇ, ਨਾਲੇ ਚੈੱਕ ਕਰਾ ਕੇ ਆ ਤੇ ਫੇਰ ਆ ਤੇ ਘਰਾਂ ਦੇ ਝੱਟ ਲੰਘਦੇ ਏਦਾਂ ਜੇ ਲੰਮੇ ਪਿਆ। ਚਲੋ ਵਿਹਲੇ ਟਾਈਮ ਪੈ ਵੀ ਲਏ, ਕੋਈ ਨੀ।
ਮੰਮੀ, ਮੇਰੇ ਕੋਲ ਮੇਰੇ ਕੋਲ ਇੰਨੀ ਹਿੰਮਤ ਨਹੀਂ ਵੀ ਮੈਂ ਦਵਾਈ ਲੈਣ ਵੀ ਜਾਵਾਂ, ਮੇਰੇ ਕੋਲ ਤੁਰਿਆ ਫਿਰਿਆ ਵੀ ਨਹੀਂ ਜਾਣ ਡਿਆ।
ਉਹਨੂੰ ਕਹਿ ਵੀ ਬਲਵਿੰਦਰ ਨੂੰ ਤੈਨੂੰ ਲੈ ਜੇ ਤੇ ਜਾ ਚੈੱਕ ਕਰਾ ਕੇ ਆ, ਕਿਤੇ ਬੁਖਾਰ ਆ ਜਾਂ ਬੀਪੀ ਘਟਿਆ, ਕੋਹ ਨਾ ਕੋ ਤਾਂ ਹੋਇਆ ਹੀ ਹੋਊ ਨਾ।
ਮੰਮੀ, ਮੈਂ ਨਹੀਂ ਉਹਨਾਂ ਨੂੰ ਕਹਿਣਾ, ਏਦਾਂ ਕਰੋ ਵੀ ਤੁਸੀਂ ਕਹਿ ਦਿਓ, ਉਹਨਾਂ ਨੇ ਮੈਨੂੰ ਅੱਗੋਂ ਖਿੱਚ ਕੇ ਪੈਣਾ ਵਾ ਵੀ ਮੈਂ ਜੇ ਕੰਮ ਕਰਕੇ ਹਟਿਆ ਤੇ ਤੂੰ ਦਵਾਈ ਲੈਣ ਵੱਲੋਂ ਹੁਣ ਮੈਨੂੰ ਕਹਿਤਾ।
ਹੁਣ ਜਦੋਂ ਬਾਹਰੋਂ ਆਇਆ ਤੇ ਤੂੰ ਉਹਦੇ ਨਾਲ ਗੱਲ ਨੀ ਕੀਤੀ, ਰੋਟੀ ਖਾਧੀ ਜਦੋਂ ਉਹਨੇ?
ਮੰਮੀ, ਮੈਂ ਨਹੀਂ ਕੀਤੀ, ਮੈਨੂੰ ਤੇ ਪਤਾ ਨਹੀਂ ਕਿਹੜੇ ਵੇਲੇ ਰੋਟੀ ਖਾ ਲਈ ਉਹਨਾਂ ਨੇ।
ਹਮ।
ਮੈਂ ਤੇ ਇੱਥੇ ਲੰਮੇ ਪਈ ਹਾਂ।
ਹੁਣ ਫਿਰ ਮੈਂ ਕਵਾਂ ਉਹਨੂੰ?
ਤੁਸੀਂ ਕਹੋ, ਜੇ ਤੁਹਾਡੇ ਆਖੇ ਲੱਗ ਜਾਂਦੇ ਆ ਤੇ ਫਿਰ ਮੈਂ ਤੁਰ ਪੈਣੀ ਆ ਦਵਾਈ ਲੈਣ, ਓਦਾਂ ਮੇਰਾ ਨੀ ਸਰੀਰ ਕੰਮ ਕਰਨ ਡਿਆ।
ਠੀਕ ਹੈ, ਮੈਂ ਵੀ ਹੁਣ ਉਹੋ ਜਿਹੀ ਆ, ਮੈਂ ਵੀ ਦਵਾਈ ਖਾ ਕੇ ਤੁਰਨੀ, ਤੈਨੂੰ ਪਤਾ। ਤੇ ਜੇ ਚਲੋ ਦੋਵੇਂ ਜਣੀਆਂ ਕਰੀਏ, ਛੇਤੀ ਕੰਮ ਨਿਬੜ ਜਾਂਦਾ, ਮੁੜ ਕੇ ਸਾਰੀ ਦੁਪਹਿਰ ਵਿਹਲੇ ਰਹੀਦਾ। ਤੇ ਹੁਣ ਤੇ ਪ- ਕਦੋਂ ਦੇ ਪਈ ਆ, ਪੰਜ ਵੱਜ ਗਏ ਉਤੋਂ ਤੇ ਛੇ ਵਜੇ ਰੋਟੀ ਟੁੱਕ ਪੱਕਣਾ।
ਤੇ ਮੰਮੀ, ਮੇਰਾ ਕਿਹੜਾ ਜੀ ਕਰਦਾ ਮੈਂ ਲੰਮੇ ਪਈ ਰਵਾਂ, ਹੁਣ ਨਹੀਂ ਠੀਕ ਤੇ ਫਿਰ ਮੈਂ ਕੀ ਕਰਾਂ?
ਚੱਲ ਮੈਂ ਉਹਦਾ ਕਰਾਂ ਗੱਲ ਫਿਰ।
ਕਹੋ ਉਹਨਾਂ ਨੂੰ ਕੀ ਕਹਿੰਦੇ ਆ, ਫਿਰ ਵੇਖਨੀ ਆ, ਜਾਨੀ ਆ।
ਪਤਾ ਨਹੀਂ ਯਾਰ, ਇਦਾਂ ਤੇ ਮੈਨੂੰ ਕਦੀ ਹੋਇਆ ਨਹੀਂ। ਇੱਦਾਂ ਕਰਾਂਗੀ, ਹੁਣ ਜਾਣਾ ਤੇ ਹੈ ਦਵਾਈ ਲੈਣ, ਟੈਸਟ ਵੀ ਕਰਾਉਂਗੀ। ਉਲਟੀ ਵੱਲ ਵੀ ਮਨ ਹੁੰਦਾ ਵਾ, ਚੱਕਰ ਚੱਕਰ ਵੀ ਆਉਂਦੇ ਆ, ਫੇਰ ਹੀ ਪਤਾ ਲੱਗੂਗਾ।
ਲੈ ਕਿਹਦਾ ਫੋਨ ਆ ਗਿਆ?
ਮੈਂ ਕੀ ਕਰਦੇ ਪਲਵਿੰਦਰ?
ਕੋਈ ਨੀ ਮੰਮੀ, ਪੱਠੇ ਪਾ ਕੇ ਹਟਿਆ ਜੇ।
ਹਮ, ਮੈਂ ਆਖਣ ਡਈ ਹੁਣ ਵਿਹਲਾ ਕੋ ਦੋ ਮਿੰਟ।
ਉਹਨੇ ਵਿਹਲਾ ਕਿੱਥੇ ਆ, ਉਹ ਲੇਵਲ ਕਰਾ ਵਾਲਾ ਮੋਟਰ ਤੇ ਡਿਆ, ਉਹਦੇ ਕੋਲ ਚੱਲਾਂ।
ਹਾਂ,
ਕੀ ਹੋਇਆ ਵਾ?
ਤੇ ਉਹ ਤੇ ਉੱਠਣ ਹੀ ਨੀ ਡਈ, ਉਹਨੂੰ ਦਵਾਈ ਕੋਈ ਦਵਾ ਲਿਆ। ਉਹ ਕਦੀ ਆਂਦੀ ਮੈਨੂੰ ਜ਼ੁਕਾਮ ਆ, ਮੈਨੂੰ ਖੰਘ ਆ, ਮੈਨੂੰ ਬੁਖਾਰ ਆ, ਮੇਰੇ ਕੋਲ ਉੱਠਿਆ ਨੀ ਜਾਂਦਾ। ਤੇ ਤੂੰ ਲਾਗੇ ਰੋਟੀ ਖਾ ਕੇ ਆ ਗਿਆ, ਤੈਨੂੰ ਨੀ ਪਤਾ ਮੈਂ ਪੁੱਛ ਲਾਂ ਵੀ ਕਿਉਂ ਨੀ ਉੱਠਣ ਡਈ।
ਉਦੋਂ ਤੇ ਆਂਦੀ ਸੀ ਮਾੜੇ ਜਿਹਾ ਸਿਰ ਪੀੜ ਹੋਣ ਡਿਆ, ਮੈਨੂੰ ਕੀ ਪਤਾ ਵੀ ਬਿਮਾਰ ਵਾ।
ਹੁਣ ਦੁਪਹਿਰਾਂ ਸਾਰੀਆਂ ਲੰਮੇ ਪੈਰੇ ਪੰਜ ਵਜੇ ਤੇ ਰੋਟੀ ਪਕਾਵਾਂ ਮੈਂ ਤੇ ਕਿੱਧਰ ਹੋਵਾਂ? ਤੇ ਜਾ ਉਹਨੂੰ ਦਵਾਈ ਦਵਾ ਕੇ ਲਿਆ, ਰੋਟੀ ਟੁੱਕ ਕਿੱਦਾਂ ਕਰਨਾ ਮੇਰੇ ਕੋਲ ਤਾਂ ਨੀ ਹੁੰਦਾ। ਸਵੇਰ ਦਾ ਤੇ ਮੈਂ ਬਰਾਬਰ ਸਾਰਾ ਤੇਰੇ ਸਾਹਮਣੇ ਕੀਤਾ, ਉੱਠੀ ਨੀ ਗਈ, ਤੇ ਹੁਣ ਫਿਰ ਮੈਂ ਕਿੱਦਾਂ ਕਰਾਂ?
ਉਹ ਮੰਮੀ ਅੱਗੇ ਮੈਂ ਥੱਕਿਆ ਆਇਆ ਮੋਟਰ ਤੋਂ, ਉਤੋਂ ਕੋਈ ਗੱਲ ਨਹੀਂ, ਮੈਂ ਸਵੇਰੇ ਦਵਾ ਲਿਆਉਂਗਾ ਦਵਾਈ।
ਉਹ ਨਹੀਂ, ਫਿਰ ਸਵੇਰੇ ਕਿੰਨੇ ਦਾ ਕਰਨਾ ਕੰਮ ਧੰਦਾ? ਹੁਣ ਤੱਕ ਕੋਈ ਨੀ ਵੇਲਾ, ਕੋਈ ਨੀ, ਔਖੇ ਸੌਖੇ ਕਰ ਲਾਂਗੇ। ਉਹਨੂੰ ਦਵਾਈ ਦਵਾ ਲਿਆ, ਫੇਰ ਉਹਦੇ ਪੇਕੇ ਆਖਣਗੇ ਵੀ ਹੁਣ ਗਈ ਆ ਤੇ ਫੇਰ ਬਿਮਾਰ ਕਰਤੀ ਕੁੜੀ ਸਾਡੀ, ਗੱਲਾਂ ਕਰਾਉਣੀਆਂ ਈ ਫਿਰ।
ਨਹੀਂ ਜ਼ਿਆਦਾ ਬਿਮਾਰ ਵਾ?
ਜਾ ਪੁੱਛ ਲੈ ਭਾਈ ਜਾ ਕੇ, ਵੇਲਾ ਪਈ ਲੰਮੇ ਤੇ ਉਹਨੂੰ ਲੈ ਜਾ।
ਉਹ ਚੱਲ ਮੈਂ ਨਾ ਉਹ ਕਰਾ ਵਾਲੇ ਨੂੰ ਪਾਣੀ ਫੜਾਵਾਂ ਤੇ ਤੁਸੀਂ ਉਹਨੂੰ ਕਹਿ ਵੀ ਤਿਆਰ ਹੋ, ਮੈਂ ਆ ਗਿਆ ਬਸ।
ਚੱਲ ਜਾ ਫਿਰ ਉਹਨਾਂ ਨਾਲੇ ਪੁੱਛ ਲਾ, ਪਹਿਲਾਂ ਉਹਨੂੰ ਪੁੱਛ ਲਾ, ਆਖੂ ਮੈਨੂੰ ਪੁੱਛਿਆ ਨੀ। ਆ ਵੀ ਰੱਪੜੀ ਸਿਆਪਾ ਹੀ ਪਿਆ ਵਾ, ਜੇ ਕਿੰਨਾ ਕੁ ਇਲਾਜ ਕਰਾਈਏ, ਕੀ ਕਰੀਏ, ਅਸੀਂ ਤੇ ਖੱਪ ਗਏ ਆ। ਉਧਰੋਂ ਪੈਲੀ ਲੈਣ ਡਏ, ਉਧਰੋਂ ਵਿੱਚ ਕੋਈ ਨਾ ਕੋਈ ਹੋਰ ਖਰਚਾ ਪਈ ਜਾਣ ਡਿਆ ਵਾ। ਇਹ ਕਦੀ ਨਾ ਕਦੀ ਕੋ ਕਦੀ ਬਿਮਾਰ ਤੇ ਕਦੀ ਕੋ ਤੇ ਕੋ, ਅੱਠ ਦਿਨ ਹੀ ਲੰਘਦੇ ਤੇ ਲੈ ਕੇ ਤੁਰ ਪਈਦਾ ਆ। ਹੁਣ ਅਸੀਂ ਕੀ ਕਰੀਏ?
ਅ ਗੱਡੀ ਕਾਹਤੋਂ ਡੇ ਹੋ ਕੱਢਣ? ਮੋਟਰਸਾਈਕਲ ਤੇ ਚੱਲ ਜੰਨੇ ਆ। ਐਵੇਂ ਪਹਿਲਾਂ ਕੱਢੋਗੇ ਫੇਰ ਲਾਓਗੇ।
ਤੇ ਤੂੰ ਮਗਰੋਂ ਮੋਟਰਸਾਈਕਲ ਡਿੱਗ ਡੱਗ ਨਾ ਨਾ ਪਈ।
ਨਹੀਂ ਡੇਗਦੀ, ਮੈਂ ਫੜ ਲੂੰਗੀ ਤੁਹਾਨੂੰ ਪਿੱਛੋਂ। ਆ ਜਾਓ ਤੁਸੀਂ, ਰਹਿਣ ਦਿਓ ਗੱਡੀ।
ਚੱਲ ਇੱਥੇ ਤੇ ਆ।
ਚਲੋ।
ਮੈਂ ਓਦਾਂ ਦੀ ਗੱਲ ਨੀ ਕੀਤੀ, ਅੱਜ ਆਪਣੀ ਭੈਣ ਨਾਲ ਗੱਲ ਕਰਾਂ, ਉਹਦਾ ਕੀ ਹਾਲ ਆ, ਕਿੱਦਾਂ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਭੈਣ। ਆਹੋ, ਮੈਨੂੰ ਤੇ ਚੇਤਾ ਆ ਹੀ ਜਾਂਦਾ, ਤੈਨੂੰ ਨਹੀਂ ਆਉਂਦਾ। ਹੋਰ ਪਰਿਵਾਰ ਦੱਸ, ਠੀਕ ਠਾਕ ਏ? ਅਸੀਂ ਵੀ ਠੀਕ ਠਾਕ ਆ, ਜਿਹੜੀ ਘੜੀ ਲੰਘ ਜੇ। ਇਹ, ਆਹੋ, ਨਹੁੰ ਦੀ ਕੀ ਦੱਸਣੀ ਆ, ਨਹੁੰ ਭੈਣਾ ਅੱਗੇ ਪਿਆ ਉਹ ਜੱਬ ਚੋਂ ਮਸਾਂ ਨਿਕਲੀਆਂ, ਤੈਨੂੰ ਪਤਾ ਹੀ। ਉਹ ਜੱਬ ਮਸਾਂ ਸੋਲਾਂ ਸਫਾਈ ਹੋਈ ਹੈ ਤੇ ਹੁਣ ਜਿੱਦਾਂ ਦੀ ਆਈ ਆ, ਕਦੀ ਮੇਰੇ ਸਿਰ ਪੀੜ, ਕਦੀ ਮੇਰੇ ਢਿੱਡ ਪੀੜ, ਕਦੀ ਮੇਰੇ ਲੱਤ, ਕੰਮ ਫੇਰ ਮੈਨੂੰ ਹੀ ਕਰਨਾ ਪੈਂਦਾ ਈ। ਮੈਂ ਤੈਨੂੰ ਪਤਾ ਸਵਾਤੇ ਉੱਠ ਕੇ ਪਹਿਲਾਂ ਨ- ਨਹਾ ਧੋ ਕੇ ਤੇ ਚਾਹ ਪੀਣੀ, ਚਾਹ ਪੀ ਕੇ ਲਾਗੇ ਬੋਕਰ ਫੇਰ ਲੈਂਦੀ ਆ ਚਾਹ ਧਰ ਕੇ, ਫੇਰ ਸਾਰੇ ਕੰਮ ਤੇ ਮੈਨੂੰ ਕਰਨੇ ਪੈਂਦੇ ਆ। ਤੇ ਫਿਰ ਮੈਂ ਆਖਾਂ ਕਿ ਅੱਜ ਹਾਰ ਕੇ ਹੁਣ ਠਾਲ ਕੇ ਤੇ ਦਵਾਈ ਲੈਣ ਘੱਲੇ ਵੀ ਜਾ ਇਹਦੇ ਟੈਸਟ ਕਰਾਇਆ ਤੇ ਜਾਂ ਪਤਾ ਲੱਗੇ ਵੀ ਹੁੰਦਾ ਕੀ ਹੈ। ਹੂੰ, ਆਹੋ, ਗਏ ਅੱਜ ਦਵਾਈ ਲੈਣ, ਹੁਣ ਘੱਲਿਆ ਵੀ ਜਾ ਦਵਾਈ ਲਵਾ ਕੇ ਲਿਆ। ਤੂੰ ਦੱਸ ਆਪਣੀ ਨੂੰਹ ਦਾ ਕਿੱਦਾਂ? ਅੱਛਾ ਅੱਛਾ, ਇਹ ਇਹ ਨਹੁੰਆਂ ਹੁੰਦੀਆਂ ਹੀ ਏਦਾਂ ਦੀਆਂ। ਦੱਸ, ਅੱਗੇ ਅਸੀਂ ਆਪਣੇ ਮਸਾਂ ਵੱਡੇ ਕਰਨੇ ਆ ਤੇ ਕੰਮ ਕਰਨੇ ਆ ਵੀ ਹਮ ਸੁੱਖ ਆ ਜਾਏਗਾ ਸਾਨੂੰ। ਸ- ਇਹਨੂੰ ਚੰਡ ਕੇ ਰੱਖੀ ਤੂੰ ਵੀ ਮੇਰੇ ਵਾਂਗਰ। ਮੈਂ ਤਾਂ ਵਾਹ ਵਾਹ ਚੰਡੀ ਤੇ ਹੁਣ ਭਾਵੇਂ ਆ ਗਈ ਕਰਦੀ ਕੰਮ, ਡਰਦੀ ਮੇਰੇ ਕੋਲ ਭੂਏ ਨਾ ਇਹਨੂੰ ਚੜਾ ਲਈ। ਜਿੰਨਾ ਕੰਮ ਆਨੀ ਉਹਨਾਂ ਕਰਾ ਕੇ ਛੱਡਿਆ ਕਰ ਤੇ ਫੇਰ ਵੇਲੀ ਹੋਣ ਦਿਆ ਕਰ। ਸਾਰੀ ਦੁਪਹਿਰ ਇਹ ਸੁੱਤੀਆਂ ਰਹਿੰਦੀਆਂ ਏਸੀ ਲਾ ਕੇ ਤੇ ਮੁੜ ਕੇ ਫੋਨ ਫੜੀ ਰੱਖਦੀਆਂ, ਤੇ ਜੇ ਕੋਈ ਸੱਸ ਮਾਂ ਕੰਮ ਆ ਕੇ ਤੇ ਫੇਰ ਇਹਨਾਂ ਨੂੰ ਹੋ ਜਾਂਦਾ ਕੋਈ ਗਸ਼ ਪੈ ਜਾਂਦੀ ਹੈ। ਹੂੰ, ਚੱਲ ਕਰਦੀ ਤੇ ਕਰਨ ਦਿਆ ਕਰ, ਤੂੰ ਨਾ ਵਿੱਚ ਗਾਂਹ ਗਾਂਹ ਹੋਇਆ ਕਰ। ਮੈਨੂੰ ਤਾਂ ਹੁਣ ਜਦੋਂ ਨਾ ਉੱਠੇ ਕਰਨਾ ਪੈਂਦਾ, ਕੀ ਕਰਾਂ। ਅਹ ਚੱਲ ਅੱਛਾ, ਫਿਰ ਮੈਂ ਵੀ ਹੁਣ ਅਜੇ ਆਏ ਨਹੀਂਗੇ, ਰਾਤ ਦਾ ਕੋਈ ਕਰਾਂ ਪਰ ਸਬਜ਼ੀ ਵੇਖਾਂ ਕਿਹੜੀ ਬਣਾਉਣੀ ਆ। ਬਾਅਦ ਚ ਤੈਨੂੰ ਲਾਉਂਗੀ ਫੋਨ ਫਿਰ ਮੈਂ। ਚੱਲ ਠੀਕ ਹੈ, ਚੰਗਾ, ਸਤਿ ਸ੍ਰੀ ਅਕਾਲ।